ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ SUKH LATTIA channel ਦੇ ਨਾਲ। ਅੱਜ 3 ਅਗਸਤ 2025 ਸਵੇਰੇ 6 ਵਜੇ ਦੀ ਆਪਾਂ ਤੁਹਾਨੂੰ ਜਿਹੜੀ ਪਾਣੀ ਦੀ ਅਪਡੇਟ ਦੇਣ ਜਾ ਰਹੇ ਹਾਂ Pong ਡੈਮ, Bhakhra dam, Satluj, Beas ਤੇ ਹਰੀਕੇ ਹੈੱਡ ਵਰਕਸ ਦੀ। ਜੇਕਰ ਆਪਾਂ ਨੂੰ ਪਤਾ ਹੀ ਆ ਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ, ਪੰਜਾਬ ਦੇ ਵਿੱਚ ਵੀ ਲਗਾਤਾਰ ਜਿਹੜੇ ਭਾਰੀ ਮੀਂਹ ਕਈ ਦਿਨਾਂ ਤੋਂ ਜਿਹੜੇ ਲਗਾਤਾਰ ਭਾਰੀ ਮੀਂਹ ਪੈ ਰਹੇ ਹਨ, ਜਿਸ ਕਰਕੇ ਜਿਹੜਾ ਪਾਣੀ ਦਾ ਪੱਧਰ ਆ ਡੈਮਾਂ ਦੇ ਵਿੱਚ ਜਿਹੜਾ ਲਗਾਤਾਰ ਵਧਦਾ ਜਾ ਰਿਹਾ। ਸੋ ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਏ ਦਾ, ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਮ ਜ਼ਰੂਰ ਲਿਖੋ ਤਾਂ ਜੋ ਪਤਾ ਲੱਗ ਸਕੇ ਕਿ ਕਿੱਥੇ ਜਿਹੜਾ ਦਰਿਆ ਏਰੀਏ ਦੇ ਵਿੱਚ ਕਿੰਨਾ ਪਾਣੀ ਚੱਲ ਰਿਹਾ ਤੇ ਕਮੈਂਟਾਂ ਤੋਂ ਜਿਹੜੇ ਹੋਰ ਵੀਰ ਆ ਉਹ ਆਪਣਾ ਆਪਣਾ ਜਿਹੜਾ ਹਿਸਾਬ ਲਗਾ ਸਕਣ। ਬਾਕੀ ਜਿਹੜਾ ਜੇਕਰ ਆਪਾਂ ਪੌਂਗ ਡੈਮ ਦੀ ਸਵੇਰੇ 6 ਵਜੇ ਦੀ ਗੱਲ ਕਰੀਏ, ਅੱਜ 3 ਅਗਸਤ 2025 ਦੀ ਸਵੇਰੇ 6 ਵਜੇ ਦੀ, ਤਾਂ ਜਿਹੜਾ ਐਵਰੇਜ ਡਾਟੇ ਦੀ ਗੱਲ ਕਰੀਏ ਤਾਂ ਆਪਾਂ ਨੂੰ ਪਤਾ ਹੀ ਆ ਕਿ ਪਾਣੀ ਰੱਖਣ ਦੀ ਜਿਹੜੀ ਪੂਰੀ ਸ਼ਮਤਾ ਵਾ ਪੌਂਗ ਡੈਮ ਦੇ ਵਿੱਚ 1400 ਫੁੱਟ ਤੇ ਆ। ਜੇਕਰ ਅੱਜ ਇਹਦਾ ਅਰੈਸਟ ਟੇਬਲ ਦੇਖੀਏ ਤੇ 1365.26 ਫੁੱਟ ਤੇ ਜਿਹੜਾ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 1,25,099 ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 16,500 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਆਊਟਫਲੋ ਹੋ ਰਿਹਾ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ 74,732 ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਲਗਭਗ 18,748 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ। ਸੋ ਕਿਰਪਾ ਕਰਕੇ ਤੁਸੀਂ ਜਿਹੜਾ ਬਿਆਸ ਏਰੀਏ ਦੇ ਨੇੜੇ ਨੇੜੇ ਜਿਹੜੇ ਲੋਕ ਮੰਡ ਏਰੀਏ ਜਾਂ ਬਿਆਸ ਦੇ ਦਰਿਆ ਦੇ ਕੰਢੇ ਜਿਹੜਾ ਨੇੜੇ ਰਹਿੰਦੇ ਹਨ, ਉਹ ਜ਼ਰੂਰ ਦੱਸਣ ਕਿ ਬਿਆਸ ਦਰਿਆ ਦੇ ਵਿੱਚ ਕਿੰਨਾ ਕੁ ਪਾਣੀ ਵਧਿਆ ਜਾਂ ਘਟਿਆ ਵਾ। ਉਹ ਜ਼ਰੂਰ ਕਮੈਂਟਾਂ ਦੇ ਵਿੱਚ ਮੇਰੇ ਵੀਰੋ ਜ਼ਰੂਰ ਦੱਸੀ ਚੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੀ ਚੱਲੋ, ਵੱਧ ਤੋਂ ਵੱਧ ਗਰੁੱਪਾਂ 'ਚ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰੀ ਚੱਲੋ ਤੇ ਤੁਸੀਂ SUKH LATTIA YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਤੁਹਾਨੂੰ ਜਾਣਕਾਰੀ ਸਹੀ ਸਮੇਂ ਜਿਹੜੀ ਲਗਾਤਾਰ ਦਿੰਦੇ ਰਵਾਂਗੇ। ਜੇਕਰ ਅੱਜ 3 ਅਗਸਤ 2025 ਆਪਾਂ ਭਾਖੜੇ ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ ਦੇਖੀਏ ਤਾਂ ਜੇਕਰ ਆਪਾਂ ਪੂਰਾ ਜਿਹੜਾ ਪਾਣੀ ਰੱਖਣ ਦੀ ਸਮਤਾ ਦੇਖੀਏ ਭਾਖੜਾ ਡੈਮ ਦੀ ਤਾਂ ਜਿਹੜਾ 1685 ਫੁੱਟ ਆ। ਜੇਕਰ ਅੱਜ ਸਵੇਰੇ 6 ਵਜੇ ਦੀ ਭਾਖੜੇ ਡੈਮ ਦੀ ਰਿਪੋਰਟ ਦੇਖੀਏ ਤਾਂ ਲਗਭਗ ਜਿਹੜਾ ਉਸ ਦਾ ਲੈਵਲ ਆ 1628.62 ਫੁੱਟ ਤੇ ਜਿਹੜਾ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 59,646 ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 18,250 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ। ਸੋ ਆਪਾਂ ਨੂੰ ਪਤਾ ਕਿ ਲਗਾਤਾਰ ਜਿਹੜਾ ਮੀਂਹ ਪੈਣ ਦੇ ਕਾਰਨ ਪੰਜਾਬ ਦੇ ਵਿੱਚ ਵੀ ਕਾਫੀ ਮੀਂਹ ਪੈ ਰਹੇ ਹਨ, ਆਪਣੇ ਹਿਮਾਚਲ ਦੇ ਵਿੱਚ ਵੀ ਲਗਾਤਾਰ ਜਿਹੜੇ ਮੀਂਹ ਪੈ ਰਹੇ ਹਨ, ਜਿਸ ਕਰਕੇ ਜਿਹੜਾ ਪਾਣੀ ਲਗਾਤਾਰ ਡੈਮਾਂ ਦੇ ਵਿੱਚ ਵਧਦਾ ਜਾ ਰਿਹਾ। ਬਾਕੀ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਆ ਰਿਹਾ ਕਿ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਦਰਿਆਵਾਂ, ਨਦੀਆਂ, ਨਾਲਿਆਂ ਦੇ ਨੇੜੇ ਜਾਣ ਤੋਂ ਜਿਹੜਾ ਤੁਸੀਂ ਆਪਣਾ ਪਰਹੇਜ਼ ਰੱਖੋ, ਕਿਉਂਕਿ ਥੋੜ੍ਹੇ ਦਿਨ ਲਗਾਤਾਰ ਮੀਂਹ ਪੈਣ ਕਰਕੇ ਜਿਹੜਾ ਪਾਣੀ ਦਾ ਪੱਧਰ ਥੋੜ੍ਹਾ ਥੋੜ੍ਹਾ ਹੋ ਸਕਦਾ ਕਿ ਵੱਧ ਵੀ ਸਕੇ। ਬਾਕੀ ਕੋਈ ਐਡੀ ਡਰਨ ਵਾਲੀ ਕੋਈ ਗੱਲਬਾਤ ਹੈ ਨਹੀਂ ਗੀ। ਅਫਵਾਹਾਂ ਤੋਂ ਆਪਣਾ ਜਿਹੜਾ ਪਰਹੇਜ਼ ਰੱਖੋ, ਅਫਵਾਹਾਂ ਤੋਂ ਬਚ ਕੇ ਰਹੋ ਤੇ ਵੈਸੇ ਤੁਸੀਂ ਸੁਚੇਤ ਰਹੋ, ਕਿਉਂਕਿ ਪਾਣੀ ਦਾ ਕੰਮ ਆ। ਬਾਕੀ ਜੇਕਰ ਆਪਾਂ ਪੌਂਗ ਡੈਮ ਦੀ 11 ਵਜੇ ਦੀ ਰਿਪੋਰਟ ਦੇਖੀ ਅੱਜ 3 ਅਗਸਤ 2025, ਤਾਂ ਇਹਦਾ ਜਿਹੜਾ ਐਕਚੁਅਲ ਡਾਟਾ ਜਿਹੜਾ ਵਾ ਉਹ 1365.70 ਫੁੱਟ ਤੇ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 68,270 ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 18,506 ਕਿਊਸਿਕ ਜਿਹੜਾ ਪਾਣੀ ਆਊਟਫਲੋ ਹੋ ਰਿਹਾ ਹੈ ਦੁਪਹਿਰੇ ਜਿਹੜੇ 11 ਵਜੇ ਦੀ ਰਿਪੋਰਟ ਆ। ਜੇਕਰ 12 ਵਜੇ ਦੀ ਰਿਪੋਰਟ ਤੁਹਾਨੂੰ 1 ਘੰਟੇ ਬਾਅਦ ਫਿਰ ਦੇ ਦਈਏ ਕਿ ਉਹਦੇ ਵਿੱਚ ਐਕਚੁਅਲ ਡਾਟਾ ਜਿਹੜਾ ਵਾ 1365.78 ਫੁੱਟ ਤੇ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 68,270 ਕਿਊਸਿਕ, ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 18,506 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ। ਜੇਕਰ ਹਰੀਕੇ ਦੀ ਅਪਡੇਟ ਦੇਖੀਏ ਸਵੇਰੇ 6 ਵਜੇ ਦੀ ਲਗਭਗ, ਜਿਹੜਾ ਦਾ ਪੌਂਡ ਲੈਵਲ ਆ 690.90 ਫੁੱਟ ਆ। ਜੇਕਰ ਅਪਰ ਸਟਰੀਮ ਦੀ ਗੱਲ ਕਰੀਏ ਤਾਂ 24,448 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡਵਰਕਸ ਤੇ ਪਹੁੰਚ ਰਿਹਾ। ਡਾਊਨ ਸਟਰੀਮ ਦੀ ਗੱਲ ਕਰੀਏ ਤਾਂ 1360 ਕਿਊਸਿਕ ਜਿਹੜਾ ਸਵੇਰੇ 6 ਵਜੇ ਕੀਤਾ ਜਾ ਰਿਹਾ ਸੀਗਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 9101 ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 192 ਕਿਊਸਿਕ ਜਿਹੜਾ ਪਾਣੀ ਆ ਉਹ ਦਿੱਤਾ ਜਾ ਰਿਹਾ। ਸੋ ਕਿਰਪਾ ਕਰਕੇ ਹੁਣ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਸਤਲੁਜ ਦਾ ਪਾਣੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜਾ ਵਧਿਆ। ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹ ਪਾਈ ਸੀਗੀ ਅਨੰਦਪੁਰ ਸਾਈਡ ਤੋਂ ਕਿ ਜਿਹੜੀ ਇੱਕ ਸਤਲੁਜ ਦਾ ਪਿੱਛੋਂ ਪਾਣੀ ਕੋਈ ਨਹੀਂ ਆ ਰਿਹਾ, ਪਰ ਸਵਾਹ ਨਦੀ ਆ ਜਿਹੜੀ ਇੱਕ ਸਵਾਨ ਨਦੀ ਵੱਜਦੀ ਆ, ਉਹਦਾ ਜਿਹੜਾ ਹਿਮਾਚਲ ਤੋਂ ਪਾਣੀ ਆਉਂਦਾ ਉਹ ਸਤਲੁਜ ਦੇ ਵਿੱਚ ਆ ਕੇ ਰਲ ਰਿਹਾ, ਜਿਸ ਕਰਕੇ ਸਤਲੁਜ ਦਾ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਜਿਹੜਾ ਵਧਣ ਦੀ ਸੰਭਾਵਨਾ ਬਣੇਗੀ ਤੇ ਬਣ ਵੀ ਰਹੀ ਹੈ ਤੇ ਹੋ ਸਕਦਾ ਬਣ ਵੀ ਗਈ ਹੋਵੇ ਕਿ ਜਿਹੜਾ ਥੋੜ੍ਹਾ ਜਿਹਾ ਪਾਣੀ ਜਿਹੜਾ ਸਤਲੁਜ ਦੇ ਵਿੱਚ ਜ਼ਰੂਰ ਵਧਿਆ ਹੋਵੇਗਾ। ਸੋ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਓ ਤੇ ਜਿਹੜੇ ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਉਹ ਵੀ ਜ਼ਰੂਰ ਦੱਸਿਓ। ਤੇ ਬਾਕੀ ਪਾਣੀ ਥੋੜ੍ਹਾ ਥੋੜ੍ਹਾ ਜਿਹੜਾ ਵਧਣ ਦੀ ਸੰਭਾਵਨਾ ਬਣਦੀ ਆ, ਕਿਉਂਕਿ ਜਿਹੜਾ ਪਾਣੀ ਆ ਦਰਿਆ ਦੇ ਵਿੱਚ ਵਿੱਚ ਅੱਗੇ ਚੱਲ ਰਿਹਾ ਸੀ, ਹੋ ਸਕਦਾ ਕਿ ਹੁਣ ਜਿਹੜਾ ਕੰਢੇ ਤੇ ਪੈਲੀਆਂ ਨੇ ਉਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਫਿਰਨ ਦੀ ਆਸ ਹੈਗੀ ਆ ਕਿ ਪਾਣੀ ਜਿਹੜਾ ਉਹਨਾਂ ਦੇ ਵਿੱਚ ਵੀ ਫਿਰੇਗਾ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਪਿੱਛੋਂ ਵੱਧ ਰਿਹਾ। ਨਦੀਆਂ ਨਾਲਿਆਂ ਦਾ ਪਾਣੀ ਆ ਜਿਹੜਾ ਉਹ ਵੀ ਦਰਿਆਵਾਂ ਦੇ ਵਿੱਚ ਪੈ ਰਿਹਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, SUKH LATTIA ਨੂੰ ਸਬਸਕ੍ਰਾਈਬ ਕਰ ਲਓ ਤੇ ਆਉਣ ਵਾਲੇ ਸਮੇਂ ਦੀ ਤੁਸੀਂ ਜਿਹੜੀ ਉਹ ਅਪਡੇਟ ਦੀ ਉਡੀਕ ਕਰੋ। ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ।